ਹੁਣ ਜਿਸ ਤਰ੍ਹਾਂ ਕਿ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਕੁਝ ਸਕੈਟਰਡ ਰੇਨਫਾਲ ਦੇ ਚਾਂਸਸ ਤਾਂ ਹੈਗੇ ਆ, ਪਰ ਬਹੁਤ ਜ਼ਿਆਦਾ ਅੱਛੀ ਬਾਰਿਸ਼ ਦੀ ਸੰਭਾਵਨਾ ਪੰਜਾਬ ਦੇ ਵਿੱਚ ਇੰਨੀ ਨਜ਼ਰ ਨਹੀਂ ਆ ਰਹੀ।
ਹੂੰ
ਹਿਮਾਚਲ ਦੇ ਲਈ ਅਲਰਟ ਵੀ ਜਾਰੀ ਕੀਤੇ ਗਏ ਨੇ।
ਹੂੰ
ਸੋ ਪੰਜਾਬ ਦੇ ਵਿੱਚ ਹਲੇ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ, ਬਟ ਫਿਰ ਵੀ ਸਾਨੂੰ ਸੁਚੇਤ ਰਹਿਣ ਦੀ ਲੋੜ ਹੈਗੀ ਹੈ। ਸਤਾਰਾਂ ਅਠਾਰਾਂ ਨੂੰ ਸਕੈਟਰਡ ਰੇਨਫਾਲ ਦੇ ਚਾਂਸਸ ਹੈਗੇ ਨੇ, ਕਿਤੇ ਕਿਤੇ ਹੋ ਸਕਦੇ ਆ, ਛਿੱਟੇ ਪੈ ਸਕਦੇ ਆ, ਤਾਂ ਕੁਛ ਹੱਦ ਤੱਕ ਰਿਲੀਫ ਮਿਲ ਵੀ ਸਕਦਾ ਕਿ ਇਹਨਾਂ ਦਿਨਾਂ ਦੇ ਵਿੱਚ ਕੋਈ ਇੰਨਾ ਮੂਵਮੈਂਟ ਨਾ ਕਰਨ, ਪਹਾੜਾਂ ਵੱਲ ਕੋਈ ਜਾਣ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਆਲਰੇਡੀ ਉੱਥੇ ਬਾਰਿਸ਼ ਦੇ ਚਾਂਸਸ ਨੇ।
ਹੂੰ ਹੂੰ ਜੀ। ਹੂੰ
ਬਾਹਰਲੀ ਚੀਜ਼ਾਂ ਨੂੰ ਸਾਰੀਆਂ ਨੂੰ ਅਵੋਇਡ ਕਰੋ, ਕਿਉਂਕਿ ਇਹਨਾਂ ਦੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਇਨਫੈਕਸ਼ਨ ਦੇ ਚਾਂਸਸ ਹੁੰਦੇ ਆ, ਕੋਈ ਵੋਰਮਸ ਵਗੈਰਾ ਡਿਵੈਲਪ ਹੋ ਜਾਂਦੇ ਆ। ਅਤੇ ਤਰਲ ਪਦਾਰਥ ਵੱਧ ਤੋਂ ਵੱਧ ਲਏ ਜਾਣ, ਕਿਉਂਕਿ ਇੰਨੀ ਜ਼ਿਆਦਾ ਸਵੈਟਿੰਗ ਹੋ ਰਹੀ ਹੈ ਕਿ ਡੀਹਾਈਡਰੇਸ਼ਨ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ।
The city headlines ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਨੇਹਾ ਮਲਿਕ ਸਵਾਗਤ ਕਰਦੀ ਹਾਂ। ਜੇਕਰ ਮੌਸਮ ਵਿਭਾਗ ਦੀ ਗੱਲ ਕਰੀਏ ਤੇ ਮੌਸਮ ਨੂੰ ਲੈ ਕੇ ਬਹੁਤ ਵੱਡੀਆਂ ਜਿਹੜੀਆਂ ਇਨਫੋਰਮੇਸ਼ਨ ਅੱਜ ਜਿਹੜੀ ਹੈ ਤੁਹਾਡੇ ਨਾਲ ਜਿਹੜੇ ਸਾਂਝੀ ਕਰਨਗੇ। ਮੌਸਮ ਦੀ ਆਪਾਂ ਗੱਲ ਕਰੀਏ, ਮੌਸਮ ਦੇ ਵਿੱਚ ਲਗਾਤਾਰ ਹੀ ਜਿਹੜੀ ਹੈ ਗਰਮੀ ਜਿਹੜੀ ਹੈ ਵੱਧਦੀ ਹੋਈ ਨਜ਼ਰ ਆ ਰਹੀ ਹੈ। ਲੋਕ ਜਿਹੜੇ ਨੇ ਗਰਮੀ ਦੇ ਵਿੱਚ ਬੇਹਾਲ ਹੋਏ ਨਜ਼ਰ ਆ ਰਹੇ ਨੇ, ਘਰੋਂ ਬਾਹਰ ਨਹੀਂ ਨਿਕਲ ਰਹੇ, ਬਹੁਤ ਜ਼ਿਆਦਾ ਦਿੱਕਤਾਂ ਦਾ ਜਿਹੜਾ ਹੈ ਸਾਹਮਣਾ ਕਰਨਾ ਪੈ ਰਿਹਾ। ਅੱਜ ਸਾਡੇ ਨਾਲ ਡਾਕਟਰ ਕੁਲਵਿੰਦਰ ਕੌਰ ਗਿੱਲ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲ ਕਰਾਂਗੇ ਮੌਸਮ ਵਿਭਾਗ ਤੋਂ ਕਿ ਮੌਸਮ ਦੇ ਵਿੱਚ ਕਦੋਂ ਤਬਦੀਲੀਆਂ ਆਉਣੀਆਂ, ਗਰਮੀ ਜਿਹੜੀ ਹੈ ਇੱਦਾਂ ਦੀ ਰਹੂਗੀ ਕਿ ਗਰਮੀ ਦੇ ਵਿੱਚ ਜਿਹੜੀ ਹੈ ਥੋੜ੍ਹੀ ਜਿਹੀ ਜਿਹੜੀ ਹੈ ਲੋਕਾਂ ਨੂੰ ਸਕੂਨ ਮਿਲੂਗਾ ਤੇ ਗਰਮੀ ਤੋਂ ਜਿਹੜੀ ਹੈ ਥੋੜ੍ਹੀ ਜਿਹੀ ਰਾਹਤ ਮਿਲੂਗੀ। ਸਾਰੀ ਗੱਲਬਾਤ ਕਰਦੇ ਤੇ ਤੁਹਾਡੇ ਨਾਲ ਤੁਹਾਡੇ ਤੱਕ ਪਹੁੰਚਾਉਂਦੇ ਨੇ। ਸਰ, ਮੈਮ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ।
ਮੈਮ, ਮੌਸਮ ਕਿੱਦਾਂ ਦਾ ਰਹੂਗਾ, ਕਿਉਂਕਿ ਹੁਣ ਲਗਾਤਾਰ ਹੀ ਗਰਮੀ ਜਿਹੜੀ ਹੈ ਵੱਧਦੀ ਜਾ ਰਹੀ ਹੈ, ਬਹੁਤ ਜ਼ਿਆਦਾ ਗਰਮੀ ਵੱਧ ਰਹੀ ਹੈ, ਲੋਕ ਘਰੋਂ ਬਾਹਰ ਨਿਕਲਣ ਲਈ ਵੀ ਡਰ ਰਹੇ ਨੇ?
ਹਾਂਜੀ, ਜਿਸ ਤਰ੍ਹਾਂ ਆਪਾਂ ਟੈਂਪਰੇਚਰਸ ਦੀ ਗੱਲ ਕਰਦੇ ਹਾਂ ਤਾਂ ਸਾਡੇ ਕੋਲ ਕੱਲ੍ਹ ਜਿਸ ਤਰ੍ਹਾਂ ਪੈਂਤੀ ਛੱਤੀ ਡਿਗਰੀ ਤੱਕ ਟੈਂਪਰੇਚਰ ਜਿਹੜਾ ਡੇ ਟਾਈਮ ਆ ਰਿਕਾਰਡ ਕੀਤਾ ਗਿਆ।
ਜੀ।
ਇਸੇ ਤਰ੍ਹਾਂ ਨਾਈਟ ਟੈਂਪਰੇਚਰਸ ਵੀ ਅਠਾਈ ਉਨੱਤੀ ਤੱਕ ਚੱਲ ਰਹੇ ਨੇ। ਸੋ ਦੋਨੋਂ ਹੀ ਟੈਂਪਰੇਚਰਸ ਜਿਹੜੇ ਨੇ ਨਾਰਮਲ ਤੋਂ ਜ਼ਿਆਦਾ ਹੈ, ਤਾਂ ਮਤਲਬ ਇੱਕ ਦੂਸਰੇ ਪਾਸੇ ਕੀ ਹਿਊਮਿਡਿਟੀ ਜਿਹੜੀ ਆ ਉਹ ਕਾਫੀ ਹੋਈ ਪਈ ਹੈ, ਕਿਉਂਕਿ ਇੱਕ ਤਾਂ ਸਾਡੇ ਕੋਲ ਇਸ ਵਾਰੀ ਰਾਈਸ ਦਾ ਸੀਜ਼ਨ ਚੱਲ ਰਿਹਾ, ਜਿਸ ਤਰ੍ਹਾਂ ਉਹਦੇ ਵਿੱਚ ਫਲੱਡਿੰਗ ਹੋ ਰਹੀ ਹੈ ਨਾ, ਪਾਣੀ ਲੋਕਾਂ ਨੇ ਲਗਾਇਆ ਹੋਇਆ, ਅਤੇ ਉੱਧਰੋਂ ਐਟਮੋਸਫੇਅਰ ਦੇ ਵਿੱਚ ਵੀ ਹਿਊਮਿਡਿਟੀ ਹੈ ਕਿਉਂਕਿ ਮੌਨਸੂਨ ਦਾ ਸੀਜ਼ਨ ਚੱਲ ਰਿਹਾ।
ਹੂੰ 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 ਹੂੰ
ਸੋ ਟੈਂਪਰੇਚਰਸ ਤਾਂ ਬਹੁਤ ਜ਼ਿਆਦਾ ਨਹੀਂ ਹੈਗੇ, ਕਿਉਂਕਿ ਆਪਾਂ ਦੇਖਿਆ ਕਿ ਮਈ ਦੇ ਵਿੱਚ ਸਾਡੇ ਕੋਲ ਪੰਤਾਲੀ ਛਿਆਲੀ ਤੱਕ ਵੀ ਟੈਂਪਰੇਚਰ ਸੀਗਾ, ਪਰ ਉਦੋਂ ਸ ਉਦੋਂ ਡਰਾਈ ਏਅਰ ਹੋਣ ਕਰਕੇ ਇੰਨੀ ਜ਼ਿਆਦਾ ਫੀਲ ਨਹੀਂ ਹੁੰਦੀ, ਪਰ ਹੁਣ ਜ਼ਿਆਦਾ ਹਿਊਮਿਡ ਹੋਣ ਕਰਕੇ ਸਾਨੂੰ ਗਰਮੀ ਬਹੁਤ ਜ਼ਿਆਦਾ ਮਹਿਸੂਸ ਹੁੰਦੀ ਹੈ।
ਹੂੰ ਹੂੰ ਹੂੰ
ਅਤੇ ਜੇ ਅਗਰ ਬਾਰਿਸ਼ ਹੁੰਦੀ ਹੈ ਜਾਂ ਕੋਈ ਹਵਾ ਚੱਲਦੀ ਹੈ, ਫਿਰ ਹੀ ਸਾਨੂੰ ਥੋੜ੍ਹਾ ਜਿਹਾ ਰਿਲੀਫ ਮਹਿਸੂਸ ਹੁੰਦਾ।
ਜੀ।
ਬਟ ਹੁਣ ਜਿਸ ਤਰ੍ਹਾਂ ਕਿ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਕੁਛ ਸਕੈਟਰਡ ਰੇਨਫਾਲ ਦੇ ਚਾਂਸਸ ਤਾਂ ਹੈਗੇ ਆ, ਪਰ ਬਹੁਤ ਜ਼ਿਆਦਾ ਅੱਛੀ ਬਾਰਿਸ਼ ਦੀ ਸੰਭਾਵਨਾ ਪੰਜਾਬ ਦੇ ਵਿੱਚ ਇੰਨੀ ਨਜ਼ਰ ਨਹੀਂ ਆ ਰਹੀ।
ਹੂੰ
ਹਿਮਾਚਲ ਦੇ ਵਿੱਚ ਕਾਫੀ ਲੱਗ ਰਿਹਾ ਕਿ ਜਿਸ ਤਰ੍ਹਾਂ ਮੌਨਸੂਨ ਦਾ ਜਿਹੜਾ ਹੈ ਕ- ਮਤਲਬ ਬਾਰਿਸ਼ ਆ ਉਹ ਜ਼ਿਆਦਾ ਹੋਏਗੀ, ਤਾਂ ਹਿਮਾਚਲ ਦੇ ਲਈ ਅਲਰਟ ਵੀ ਜਾਰੀ ਕੀਤੇ ਗਏ ਨੇ।
ਹੂੰ ਹੂੰ
ਸੋ punjab ਦੇ ਵਿੱਚ ਹਾਲੇ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ, ਬਟ ਫਿਰ ਵੀ ਸਾਨੂੰ ਸੁਚੇਤ ਰਹਿਣ ਦੀ ਲੋੜ ਹੈਗੀ ਹੈ, ਤਾਂ ਸਾਨੂੰ ਆਪਣਾ ਪੂਰਾ ਅਲਰਟ ਰਹਿਣਾ ਚਾਹੀਦਾ ਅਤੇ ਆਪਣਾ ਧਿਆਨ ਰੱਖਣਾ ਚਾਹੀਦਾ।
ਹੂੰ
ਬਟ ਫਿਲਹਾਲ ਹਾਲੇ punjab ਦੇ ਵਿੱਚ ਕੋਈ ਅਲਰਟ ਜਾਰੀ ਨਹੀਂ ਕੀਤਾ ਗਿਆ ਅਤੇ ਬਹੁਤ ਜ਼ਿਆਦਾ ਹੈਵੀ ਰੇਨਫੋਲ ਦੀ ਪ੍ਰੈਡਿਕਸ਼ਨ ਵੀ ਨਹੀਂ ਹੈ।
ਜੀ, ਤੇ ਗਰਮੀ ਜਿਹੜੀ ਇਸ ਤਰੀਕੇ ਨਾਲ ਹੀ ਰਹੂਗੀ ਕਿ ਵੱਧਦੀ ਹੋਈ ਨਜ਼ਰ ਆ ਰਹੀ ਹੈ ਬਹੁਤ ਜ਼ਿਆਦਾ, ਲੋਕਾਂ ਨੂੰ ਅ, ਮਤਲਬ ਕਹਿ ਸਕਦੇ ਗਰਮੀ ਤੋਂ ਰਾਹਤ ਨਹੀਂ ਮਿਲ ਰਹੀ?
ਦੇਖੋ, ਜਿਸ ਤਰ੍ਹਾਂ ਹੁਣ ਮੈਂ ਦੱਸਿਆ ਸੀਗਾ ਕਿ ਹਿਊਮਿਡ ਜਿਹੜਾ ਹੈਗਾ ਉਹ ਜਿਸ ਤਰ੍ਹਾਂ ਹੁਣ ਸਾਉਣ ਦਾ ਮਹੀਨਾ ਅੱਜ ਸ਼ੁਰੂ ਹੋਇਆ ਅਤੇ ਉਹਦੇ ਵਿੱਚ ਇਸ ਤਰ੍ਹਾਂ ਦਾ ਮੌਸਮ ਰਹਿੰਦਾ ਹੈ ਕਿ ਅਗਰ ਬਾਰਿਸ਼ ਹੋ ਜਾਂਦੀ ਹੈ ਜਾਂ ਹਵਾ ਚੱਲਦੀ ਹੈ ਤਾਂ ਥੋੜ੍ਹਾ ਕੰਫਰਟੇਬਲ ਹੁੰਦਾ, ਅਦਰਵਾਈਜ਼ ਅਨਕੰਫਰਟੇਬਲ weather ਹੀ ਰਹਿੰਦਾ, ਕਿਉਂਕਿ ਹਿਊਮਿਡਿਟੀ ਜਿਹੜੀ ਆ ਉਹ ਚਿਪ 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 ਚੱਲਦੀ ਰਹਿੰਦੀ ਹੈ।
ਜੀ। ਹੂੰ ਜੀ, ਬਿਲਕੁਲ।
ਟੈਂਪਰੇਚਰਸ ਜਿਹੜੇ ਨੇ ਉਹ ਤਾਂ ਜ਼ਿਆਦਾ ਵੇਰੀਏਸ਼ਨ ਨਹੀਂ ਹੁੰਦੀ, ਬਟ ਹਿਊਮਿਡ ਹੋਣ ਕਰਕੇ ਸਾਨੂੰ ਉਹ ਜ਼ਿਆਦਾ ਲੱਗਦੀ ਹੈ ਗਰਮੀ, ਹੈ ਨਾ।
ਹੂੰ ਜੀ।
ਸੋ ਜਿਸ ਤਰ੍ਹਾਂ ਕਿ ਹੁਣ ਸਤਾਰਾਂ ਅਠਾਰਾਂ ਨੂੰ ਸਕੈਟਰਡ ਰੇਨਫੋਲ ਦੇ ਚਾਂਸਿਸ ਹੈਗੇ ਨੇ, ਕਿਤੇ ਕਿਤੇ ਹੋ ਸਕਦੇ ਆ, ਛਿੱਟੇ ਪੈ ਸਕਦੇ ਆ, ਤਾਂ ਕੁਛ ਹੱਦ ਤੱਕ ਰਿਲੀਫ ਮਿਲ ਵੀ ਸਕਦਾ।
ਹੂੰ ਹੂੰ ਹੂੰ
ਪਰ ਆਪਾਂ ਜਿਵੇਂ ਕਹੀਏ ਕਿ ਵੀ ਬਿਲਕੁਲ ਆਪਾਂ ਨੂੰ ਗਰਮੀ ਮਹਿਸੂਸ ਨਹੀਂ ਹੋਏਗੀ, ਇਸ ਟਾਈਪ ਦਾ ਹਾਲੇ ਸਿਸਟਮ ਨਹੀਂ ਹੈ ਕੋਈ, ਕਿਉਂਕਿ ਬਹੁਤ ਜ਼ਿਆਦਾ ਜਦੋਂ ਵੈਲ ਡਿਸਟਰੀਬਿਊਟਡ ਰੇਨਫੋਲ ਹੁੰਦੀ ਹੈ, ਉਹ ਹਾਲੇ ਬਾਈ ਜੁਲਾਈ ਤੱਕ ਸਾਨੂੰ ਚਾਂਸਿਸ ਨੇ ਕਿ ਅੱਛੀ ਬਾਰਿਸ਼ ਜਿਹੜੀ ਹੈ punjab ਦੇ ਵਿੱਚ ਹੋ ਸਕਦੀ ਹੈ।
ਜੀ। ਜੀ, ਤੇ ਮੈਮ ਕੋਈ ਅਲਰਟ ਜਾਰੀ ਕੀਤਾ ਗਿਆ ਹੈ?
ਨਹੀਂ, ਹਾਲੇ punjab ਲਈ ਸਾਡੇ ਕੋਲ ਕੋਈ ਅਲਰਟ ਨਹੀਂ ਹੈ। ਹਿਮਾਚਲ ਲਈ ਜ਼ਰੂਰ ਉਹਨਾਂ ਨੇ ਕਿਹਾ, ਕਿਉਂਕਿ ਹਿਮਾਚਲ ਦੇ ਵਿੱਚ ਕਾਫੀ ਮੌਨਸੂਨ ਦੀ ਜਿਹੜਾ ਐਕਟਿਵ ਹੋ ਚੁੱਕਿਆ, ਸੋ ਉੱਥੇ ਅਲਰਟ ਜਾਰੀ ਕੀਤਾ ਗਿਆ।
ਜੀ।
ਪਰ ਫਿਰ ਵੀ ਚਲੋ punjab ਦੇ ਵਿੱਚ ਸਾਨੂੰ ਸੁਚੇਤ ਰਹਿਣ ਦੀ ਲੋੜ ਹੈ ਕਿ ਸਾਨੂੰ ਆਪਣਾ ਮਤਲਬ ਪੂਰੇ ਪ੍ਰਬੰਧ ਜ਼ਰੂਰ ਕਰਕੇ ਰੱਖਣੇ ਚਾਹੀਦੇ ਆ।
ਹੂੰ ਜੀ, ਤੇ punjab ਤੇ ਹਿਮਾਚਲ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਆਪਾਂ ਕਹਿ ਸਕਦੇ ਸ਼ਹਿਰ ਨੇ ਜਾਂ ਫਿਰ ਕਿਹੜੇ-ਕਿਹੜੇ ਇਲਾਕੇ ਨੇ ਜਿਨ੍ਹਾਂ ਦੇ ਵਿੱਚ ਅ, ਬਾਰਿਸ਼ ਦੀ ਜਾਂ ਮੌਸਮ ਦੇ ਵਿੱਚ ਤਬਦੀਲੀ ਆਉਣ ਦੀ ਜਿਹੜੀ ਸੰਭਾਵਨਾ ਹੈ ਉਹ ਨਜ਼ਰ ਆ ਸਕਦੀ ਹੈ?
ਹਾਂ, ਦੇਖੋ, ਹਾਲੇ ਤਾਂ ਫਿਲਹਾਲ ਕੁਛ ਨਹੀਂ ਹੈ, ਕਿਉਂਕਿ ਹਰਿਆਣਾ ਵੀ ਇੰਨਾ ਜ਼ਿਆਦਾ ਉਹਦੇ 'ਚ ਮਤਲਬ ਨਹੀਂ, punjab ਨਾਲੋਂ ਹਰਿਆਣੇ ਦੇ ਵਿੱਚ ਜ਼ਿਆਦਾ ਥੋੜ੍ਹੀ ਜਿਹੀ ਬਾਰਿਸ਼ ਦੇ ਚਾਂਸਿਸ ਨੇ, ਪਰ ਅਲਰਟ ਹਾਲੇ ਉੱਥੇ ਵੀ ਇਸ ਤਰ੍ਹਾਂ ਜ਼ਿਆਦਾ ਜਾਰੀ ਨਹੀਂ ਕੀਤਾ ਗਿਆ।
ਜੀ। ਹੂੰ
ਸੋ ਬਾਰ ਜਿਹੜੀ ਮੌਨਸੂਨ ਹੈਗੀ ਹੈ, ਇਹਦਾ ਇਹਦਾ ਫੇਜ਼ ਹੁੰਦੇ ਆ, ਡਿਫਰੈਂਟ ਫੇਜ਼ਿਸ ਦੇ ਵਿੱਚ ਮੂਵ ਕਰਦੀ ਹੈ, ਹੈ ਨਾ।
ਜੀ।
ਕਿਸੇ ਜਗ੍ਹਾ 'ਤੇ ਕੋਈ ਇੱਕ ਬ੍ਰਾਂਚ ਉਹਦੀ ਐਕਟਿਵ ਹੋ ਜਾਂਦੀ ਹੈ, ਦੂਸਰੀ ਬ੍ਰਾਂਚ ਐਕਟਿਵ ਹੋ ਜਾਂਦੀ ਹੈ। ਸੋ ਡਿਪੈਂਡ ਕਰਦਾ ਹੈ ਕਿ ਇਹ ਕਿੱਥੇ ਜ਼ਿਆਦਾ ਕਿਸ ਫੇਜ਼ ਦੇ ਵਿੱਚ ਹੈ ਔਰ ਕਿਸ ਏਰੀਏ ਦੇ ਵਿੱਚ ਐਕਟਿਵ ਹੈ।
ਹੂੰ ਜੀ।
ਸੋ ਜਿੱਥੇ ਜ਼ਿਆਦਾ ਐਕਟਿਵ ਹੁੰਦੀ ਹੈ ਮੌਨਸੂਨ, ਉੱਥੇ ਹੀ ਉਹਨੂੰ ਬੈਕਅਪ ਮਿਲਦੀ ਹੈ, ਲੋ ਪ੍ਰੈਸ਼ਰਸ ਡਿਵੈਲਪ ਹੁੰਦੇ ਆ ਅਤੇ ਬਾਰਿਸ਼ ਹੁੰਦੀ ਹੈ। ਸੋ ਇਹਨਾਂ ਇਲਾਕਿਆਂ ਦੇ ਵਿੱਚ, ਜਿਵੇਂ punjab ਦੇ ਵਿੱਚ ਹਾਲੇ ਇੰਨੀ ਜ਼ਿਆਦਾ ਐਕਟਿਵ ਨਹੀਂ ਹੈਗੀ, ਹਰਿਆਣੇ ਦੇ ਵਿੱਚ ਮੂਵਮੈਂਟ ਹੈ ਤੋਂ ਬਾਰਿਸ਼ ਹੋ ਸਕਦੀ ਹੈ, ਪਰ ਹਿਮਾਚਲ ਦੇ ਵਿੱਚ ਜ਼ਿਆਦਾ ਚਾਂਸਿਸ ਨੇ।
ਹੂੰ ਜ਼ਿਆਦਾ ਚਾਂਸਸ ਹੈ। ਤੇ ਹਿਮਾਚਲ ਵਾਲਿਆਂ ਨੂੰ ਕਿਸ ਤਰੀਕੇ ਨਾਲ ਆਪਣਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਉੱਥੇ ਜਦੋਂ ਵੀ ਇਹ ਮੀਂਹ ਜ਼ਿਆਦਾ ਪੈਂਦੀ ਹੈ ਤੇ ਕਿਤੇ ਨਾ ਕਿਤੇ ਜਿਹੜਾ ਆ ਹੜ੍ਹ ਆਉਣ ਦੀ ਸੰਭਾਵਨਾ ਵੀ ਨਜ਼ਰ ਆਉਂਦੀ ਹੈ?
ਦੇਖੋ, ਪਹਿਲਾਂ ਤਾਂ ਪੰਜਾਬ ਨੂੰ ਹੀ ਦੇ ਮਤਲਬ ਵਾਸੀਆਂ ਨੂੰ ਚਾਹੀਦਾ ਕਿ ਇਹਨਾਂ ਦਿਨਾਂ ਦੇ ਵਿੱਚ ਕੋਈ ਇੰਨਾ ਮੂਵਮੈਂਟ ਨਾ ਕਰਨ, ਪਹਾੜਾਂ ਵੱਲ ਕੋਈ ਜਾਣ ਦੀ ਜ਼ਰੂਰਤ ਨਹੀਂ ਹੈਗੀ ਕਿਉਂਕਿ ਆਲਰੇਡੀ ਉੱਥੇ ਬਾਰਿਸ਼ ਦੇ ਚਾਂਸਿਸ ਨੇ।
ਜੀ। ਹੂੰ। ਹੂੰ।
ਸੋ ਬਾਕੀ ਥੋੜ੍ਹਾ ਸਲਿਪਰੀ ਵੀ ਹੋ ਜਾਂਦਾ weather ਹੈ ਨਾ, ਅਤੇ ਸੜਕਾਂ ਦੇ ਵਿੱਚ ਵੀ ਆਪਾਂ ਜਿਵੇਂ ਹੁੰਦਾ ਕਿ ਬਲੋਕੇਜ ਹੋ ਜਾਂਦੀ ਹੈ, ਲੈਂਡਸਲਾਈਡਸ ਹੋ ਜਾਂਦੀਆਂ ਨੇ, ਸੋ ਇਹਨਾਂ ਚੀਜ਼ਾਂ ਤੋਂ ਪਰਹੇਜ਼ ਕੀਤਾ ਜਾਏ।
ਹੂੰ। ਬਿਲਕੁਲ। ਹੂੰ। ਹੂੰ।
ਸੋ ਜਿਸ ਤਰ੍ਹਾਂ ਕਿ ਲੋ ਲਾਈਂਗ ਏਰੀਆਜ਼ ਨੇ, ਉਹਨਾਂ ਵੱਲ ਵੀ ਜਾਣ ਤੋਂ ਮਤਲਬ ਅਵੋਇਡ ਕੀਤਾ ਜਾਵੇ। ਸੋ ਇਸ ਤਰ੍ਹਾਂ ਦੀਆਂ ਪ੍ਰੀਕੋਸ਼ਨਸ ਕੀਤੀਆਂ ਜਾ ਸਕਦੀਆਂ ਨੇ।
ਬਿਲਕੁਲ। ਤੇ ਮੈਮ, ਇਸ ਮੌਸਮ ਦੇ ਵਿੱਚ ਕਿਸਾਨਾਂ ਲਈ ਕੋਈ ਮੈਸੇਜ ਹੈਗਾ ਕਿ ਉਹਨਾਂ ਨੂੰ ਕਿਸ ਤਰੀਕੇ ਨਾਲ ਆਪਣੀ ਫਸਲ ਦਾ ਧਿਆਨ ਰੱਖਣਾ ਚਾਹੀਦਾ, ਕੀ ਕੀ ਉਪਾਅ ਹੈ ਜਿਹੜਾ ਕਿ ਕਰਨਾ ਚਾਹੀਦਾ ਹੈ?
ਹਾਂ, ਦੇਖੋ, ਹੁਣ ਜਿਸ ਤਰ੍ਹਾਂ ਇੰਨੀ ਜ਼ਿਆਦਾ ਹਾਲੇ ਆਉਣ ਵਾਲੇ ਦਿਨਾਂ 'ਚ ਪ੍ਰੈਡਿਕਸ਼ਨ ਨਹੀਂ ਹੈਗੀ, ਸੋ ਪਾਣੀ ਜਿੱਥੇ ਲੋੜ ਹੈਗੀ ਆ ਉੱਥੇ ਕਿਸਾਨ ਵੀਰਾਂ ਨੂੰ ਜ਼ਰੂਰ ਦੇਣਾ ਚਾਹੀਦਾ। ਅਤੇ ਬਾਕੀ ਹਿਊਮਿਡ weather ਹੋਣ ਦੇ ਕਰਕੇ ਕਿਤੇ ਕਿਤੇ ਨਰਮੇ ਦੇ ਵਿੱਚ ਚਿੱਟੀ ਮੱਖੀ ਦਾ ਹੈ ਨਾ ਜਾਂ ਗੁਲਾਬੀ ਸੁੰਡੀ ਦਾ ਪ੍ਰਕੋਪ ਅਗਰ ਨਜ਼ਰ ਆਉਂਦਾ ਤਾਂ ਉਹ ਲਗਾਤਾਰ ਉਹਦੇ ਲਈ ਮੋਨੀਟਰਿੰਗ ਕਰਦੇ ਰਹਿਣਾ ਚਾਹੀਦਾ।
ਹੂੰ।
ਜਿੱਥੇ ਵੀ ਕਿਤੇ ਲੱਗਦਾ ਉਹਨਾਂ ਨੂੰ ਕਿ ਥਰੈਸ਼ੋਲਡ ਲੈਵਲ ਤੋਂ ਜ਼ਿਆਦਾ ਹੋ ਰਹੀ ਹੈ, ਉਹਨਾਂ ਦਾ ਅਟੈਕ ਹੋ ਰਿਹਾ, ਤਾਂ ਉੱਥੇ ਉਹਨਾਂ ਨੂੰ ਯੂਨੀਵਰਸਿਟੀ ਦੇ ਮਾਹਰਾਂ ਨਾਲ ਗੱਲਬਾਤ ਕਰਨੀ ਚਾਹੀਦੀ ਹੈ ਅਤੇ ਜਿਹੜੀਆਂ ਯੂਨੀਵਰਸਿਟੀ ਦੀਆਂ ਰਿਕਮੈਂਡੇਸ਼ਨਸ ਨੇ ਉਹਨੂੰ ਫੋਲੋ ਕਰਨਾ ਚਾਹੀਦਾ।
ਹੂੰ। ਜੀ। ਤੇ ਮੈਮ, ਇਸ ਮੌਸਮ ਦੇ ਵਿੱਚ ਲੋਕਾਂ ਨੂੰ ਆਪਣੇ ਖਾਣ ਪੀਣ ਦਾ, ਆਪਣੀ ਸਿਹਤ ਦਾ ਕਿਸ ਤਰੀਕੇ ਨਾਲ ਧਿਆਨ ਰੱਖਣਾ ਚਾਹੀਦਾ ਹੈ?
ਬਿਲਕੁਲ, ਇਸ ਦਾ ਟਾਈਮ ਦੇ ਵਿੱਚ ਜਿਸ ਤਰ੍ਹਾਂ ਕਿ ਡੇਂਗੂ ਦਾ ਵੀ ਫੈਲਾਅ ਬਹੁਤ ਹੋ ਜਾਂਦਾ ਹੈ ਨਾ, ਇਹ ਕਿਉਂਕਿ ਉਹਦਾ ਇਸ ਤਰ੍ਹਾਂ ਦਾ ਮਤਲਬ ਟਾਈਮ ਹੁੰਦਾ, ਬਰੀਡਿੰਗ ਪੀਰੀਅਡ ਹੁੰਦਾ।
ਬਿਲਕੁਲ। ਟਾਈਮ ਹੁੰਦਾ। ਹੂੰ।
ਸੋ ਉਹਦੇ ਲਈ ਆਪਣੇ ਕੂਲਰ ਵਗੈਰਾ ਬਿਲਕੁਲ ਸਾਫ਼ ਰੱਖਣੇ ਚਾਹੀਦੇ ਨੇ, ਕਿਤੇ ਪਾਣੀ ਖੜ੍ਹਾ ਨਹੀਂ ਹੋਣਾ ਚਾਹੀਦਾ ਘਰ ਦੇ ਵਿੱਚ।
ਹੂੰ। ਹੂੰ।
ਅਤੇ ਜਿਹੜੀਆਂ ਬਾਹਰ ਬਾਹਰੋਂ ਆਪਾਂ ਚੀਜ਼ਾਂ ਖਾਂਦੇ ਹਾਂ, ਸਪੈਸ਼ਲੀ ਜਿਹੜੇ ਕਿ ਲਿਕੁਇਡ ਕੋਈ ਹੈਗੇ ਆ ਹੈ ਨਾ ਲੈਂਦੇ ਹਾਂ, ਉਹ ਅਵੋਇਡ ਕਰਨੇ ਚਾਹੀਦੇ ਆ, ਜਾਂ ਕੋਈ ਜਿਸ ਤਰ੍ਹਾਂ ਕਿ ਤਲੀਆਂ ਹੋਈਆਂ ਚੀਜ਼ਾਂ ਉਹਨਾਂ ਤੋਂ ਪਰਹੇਜ਼ ਕਰਨਾ ਚਾਹੀਦਾ।
ਹੂੰ।
ਬਾਹਰਲੀ ਚੀਜ਼ਾਂ ਨੂੰ ਸਾਰੀਆਂ ਨੂੰ ਹੀ ਅਵੋਇਡ ਕਰੋ ਕਿਉਂਕਿ ਇਹਨਾਂ ਦੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਇਨਫੈਕਸ਼ਨ ਦੇ ਚਾਂਸਿਸ ਹੁੰਦੇ ਆ, ਕੋਈ ਵੋਮਸ ਵਗੈਰਾ ਡਿਵੈਲਪ ਹੋ ਜਾਂਦੇ ਆ। ਸੋ ਬਿਹਤਰ ਇਹੀ ਹੈ ਕਿ ਆਪਣਾ ਜਿਹੜਾ ਫਰੈਸ਼ ਜੂਸ ਜਾਂ ਕੋਈ ਫਰੈਸ਼ ਫਰੂਟਸ ਨੇ ਉਹ ਖਾਏ ਜਾਣ ਅਤੇ ਤਰਲ ਪਦਾਰਥ ਵੱਧ ਤੋਂ ਵੱਧ ਲਏ ਜਾਣ, ਕਿਉਂਕਿ ਇੰਨੀ ਜ਼ਿਆਦਾ ਸਵੈਟਿੰਗ ਹੋ ਰਹੀ ਹੈ ਕਿ ਡੀਹਾਈਡਰੇਸ਼ਨ ਹੋਣ ਦੀ ਸੰਭਾਵਨਾ ਵੱਧ ਜਾਂਦੀ ਹੈ। ਸੋ ਬਾਕੀ ਜਿਹੜਾ ਸਿੰਪਲ ਆਪਣਾ ਜਿਹੜਾ ਫੂਡ ਹੈ ਉਹ ਖਾਇਆ ਜਾਏ।
ਜੀ। ਤੇ ਮੈਮ, ਹੋਰ ਕੋਈ ਮੈਸੇਜ ਦੇਣਾ ਚਾਹੋਗੇ ਲੋਕਾਂ ਨੂੰ ਕਿ ਕਿਸ ਤਰੀਕੇ ਨਾਲ ਗਰਮੀ ਦੇ ਵਿੱਚ ਬਾਹਰ ਨਿਕਲਣਾ ਚਾਹੀਦਾ ਹੈ, ਕਦੋਂ ਬਾਹਰ ਨਿਕਲਣਾ ਚਾਹੀਦਾ ਹੈ, ਕਿੰਨੇ ਟਾਈਮ ਲਈ ਜਿਹੜਾ ਘਰ ਦੇ ਅੰਦਰ ਰਹਿਣਾ ਚਾਹੀਦਾ ਹੈ?
ਦੇਖੋ, ਇੰਨੀ ਜ਼ਿਆਦਾ ਹੁਣ ਲੂ ਦੀ ਤਾਂ ਪ੍ਰੋਬਲਮ ਹੈ ਨਹੀਂ ਗੀ, ਬਟ ਇਹ ਹੈ ਕਿ ਜਿਹੜਾ ਹਿਊਮਿਡ weather ਹੈ ਤਾਂ ਸਾਰਾ ਦਿਨ ਹੀ ਆਲਮੋਸਟ ਰਹਿੰਦਾ।
ਹੂੰ। ਹੂੰ।
ਸੋ ਜੇ ਜ਼ਰੂਰੀ ਕੰਮ ਹੈ ਫਿਰ ਤਾਂ ਨਿਕਲਣਾ ਹੈਗਾ, ਅਤੇ ਬਾਕੀ ਇਹ ਹੈ ਕਿ ਕੋਈ ਸਪੈਸੀਫਿਕ ਟਾਈਮ ਨਹੀਂ ਹੁੰਦਾ ਕਿਉਂਕਿ ਅੱਜ ਕੱਲ੍ਹ ਤਾਂ ਬੱਦਲਵਾਈ ਵੀ ਥੋੜ੍ਹੀ ਬਹੁਤੀ ਬਣੀ ਰਹਿੰਦੀ ਹੈ।
ਹੂੰ।
ਸੋ ਅਕੋਰਡਿੰਗ ਮਤਲਬ ਉਹਨਾਂ ਦੀ ਨੀਡ ਬੇਸਡ ਜੋ ਰਿਕੁਆਇਰਮੈਂਟ ਹੈਗੀ ਉਹਦੇ ਅਕੋਰਡਿੰਗਲੀ, ਪਰ ਆਪਣਾ ਧਿਆਨ ਜ਼ਰੂਰ ਰੱਖਣਾ ਚਾਹੀਦਾ ਹਰ ਹਾਲਤ ਦੇ ਵਿੱਚ, ਸਨਸਕਰੀਨ ਵਗੈਰਾ ਜ਼ਰੂਰ ਲਗਾ ਕੇ ਨਿਕਲੋ ਹੈ ਨਾ, ਅਤੇ ਬਾਕੀ ਖਾਣ ਪੀਣ ਦਾ ਆਪਣਾ ਜ਼ਰੂਰ ਧਿਆਨ ਰੱਖਿਆ ਜਾਵੇ।
ਹੂੰ। ਜੀ, thank you. ਸੋ ਸਾਰੀ ਗੱਲਬਾਤ ਜਿਹੜੀ ਹੈ ਤੁਹਾਡੇ ਤੱਕ ਸਾਰੀ ਗੱਲਬਾਤ ਜਿਹੜੀ ਨੇ ਕਰ ਲਈ ਹੈ ਤੇ ਤੁਹਾਡੇ ਤੱਕ ਪਹੁੰਚਾ ਦਿੱਤੀਆਂ ਨੇ। ਤੇ ਮੌਸਮ ਵਿਭਾਗ ਦੀ ਜੇਕਰ ਗੱਲ ਕੀਤੀ ਜਾਵੇ ਤੇ ਸਤਾਰਾਂ ਤੇ ਅਠਾਰਾਂ ਨੂੰ ਮੌਸਮ ਦੇ ਵਿੱਚ ਥੋੜੀ ਜਿਹੀ ਤਬਦੀਲੀ ਜਿਹੜੀ ਹੈ ਨਜ਼ਰ ਆਊਗੀ, ਨਹੀਂ ਤਾਂ ਮੌਸਮ ਜਿਹੜਾ ਹੈ ਇਸ ਤਰੀਕੇ ਦਾ ਹੀ ਰਹੂਗਾ। ਜਿਹੜੀ ਗਰਮੀ ਆ ਉਹ ਇਸ ਤਰੀਕੇ ਨਾਲ ਹੀ ਰਹੂਗੀ। ਤੇ ਖਾਣ ਪੀਣ ਦਾ ਜਿਵੇਂ ਕਿ ਧਿਆਨ ਰੱਖਣਾ ਬਹੁਤ ਜ਼ਰੂਰੀ ਬਹੁਤ ਜ਼ਰੂਰੀ ਹੈ। ਬਾਹਰ ਦਾ ਜਿੰਨਾ ਹੋ ਸਕਦਾ ਉਨਾ ਜ਼ਿਆਦਾ ਅਵੋਇਡ ਕਰੋ। ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਪ੍ਰਿੰਸ ਕੁਮਾਰ ਨਾਲ।